ਕੀ ਨਾਮ ਹੈ ਤੁਹਾਡਾ ਮੇਰਾ ਨਾਮ ਧਰਮਪਾਲ ਹੈ ਕੀ ਕੰਮ ਹੈ ਜੀ ਆ ਕਣਕ ਤੋਂ ਲੱਗਿਆ ਜੀ ਹਵਾ ਤੇਜ਼ ਹੈ ਲੈਟ ਬੱਤੀ ਕਿੰਨੇ ਏਕੜ ਜ਼ਮੀਨ ਜਿਹੜੀ ਆ ਕਣਕ ਸੜ ਕੇ ਸੁਹਾਈ ਹੈ ਯਾਰ ਕਿ ਕਿੱਲੇ ਹੋਊਗੀ ਇਹ ਹੱਥ ਪੱਗ ਆਈਆ ਚਾਰ ਕੇ ਜੀ ਕੀ ਮੰਗ ਕਰਦੇ ਹੋ ਮੰਗ ਹੁਣ ਕੀ ਕਰਨੀ ਹੈ ਜੀ ਆ ਹੁਣ ਕੋਈ ਨਹੀਂ ਗੱਲ ਕੇ ਲੜ ਬੰਦ ਕੀਤੀ ਜਾਵੇ ਕੱਲ ਨੂੰ ਹੋਰ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਅੱਡਾ ਤਾਂ ਹੋ ਗਿਆ ਜਿਹੜਾ ਹੋਣਾ ਸੀ ਹਾਂਜੀ ਦੋਵਾਰਾ ਹਾਦਸਾ ਹੋ ਗਿਆ ਜਾਜੀ ਦੋਵਾਰਾ ਹਾਦਸਾ ਹੋ ਗਿਆ ਜੀ ਨਾਮ ਇਹ ਤੋਂ ਕੀ ਕਾਰਨ ਹੈ ਜੀ ਅੱਗ ਲੱਗਣ ਦਾ ਇਹ ਲਾਈਟ ਦਾ ਕਾਰਨ ਹੀ ਹੈ ਜੀ ਲਾਈਟ ਸਵੇਰ ਚੱਲੀ ਜਦੋਂ ਉਹ 스파ਰਕ ਮਾਰ ਗਈ ਹੈ ਜੀ ਇਹ ਸਿਰਸਾ ਸਾਹਿਬ ਦੀ ਕੜਕਸੀ ਜੀ ਚਾਰ ਕਿੱल्ल्याਾਂ ਦੇ ਕਰੀਬ ਚਾਰ ਸੱਤ ਚਾਰ ਕਿੱल्ल्याਾਂ ਜੀ ਹੁਣੇ ਗ੍ਰਿਡ ਚੋਂ ਆਏ ਆ ਜੀ ਗ੍ਰਿਡਾਂ ਦੇ ਕਹਿੰਦੇ ਵੀ ਉਹ ਕੰਪਲੇਨ ਪਾਈ ਹੈ ਕਿ ਜਿੰਨੇ ਮਤਲਬ ਜੀ ਲੈ ਹੈ ਛੱਡੋ ਕਹਿੰਦੇ ਅਸੀਂ ਆਪਾਂ ਨਾਲ ਖੁਦ ਸਿਧਾਂ ਕਰਦੇ ਹਾਂ ਸ਼ਰਤ ਇਹ ਜੇ ਤਾਂ ਸਰਕਾਰ ਨੂੰ ਬੇਨਤੀ ਹੈ ਜੀ ਅਸੀਂ ਨਾ ਜਾਂ ਤਾਂ ਇਹ ਮਾਅਦਿਆ ਦੇ ਦੇਣ ਸਾਨੂੰ ਜਾਂ ਸੇਠ ਸਾਹਿਬ ਦੇ ਦੇਣ ਜਿਹੜੇ ਕੰਪਲੇਨ ਪਾ ਰਹੇ ਆ ਅਕਸਰ ਮਜਬੂਰੀ ਹੈ ਅਸੀਂ ਸਾਰਾ ਸਾਲ ਨਹੀਂ ਅਸੀਂ ਕਿਸੇ ਤੋਂ ਕੋਈ ਡਿਮਾਂਡ ਕਰਦੇ ਆ ਹਫਤਾ ਜ਼ਮੀਨਦਾਰ ਨਹੀਂ ਕੱਟਦਾ ਸੜਕੇ ਸੁਭਾ ਹੋ ਗਈ ਇਹਦਾ ਕੀ ਕੀਤਾ ਜਾਵੇ ਅਸੀਂ ਤਾਂ ਇਹੀ ਬੇਨਤੀ ਕਰਦੇ ਆ ਵੀ ਜੀ ਲੈਣ ਦਾ ਕੰਮ ਜੇ ਹਮਾਰਾ ਹਫਤਾ ਤੱਕ ਤੱਕ ਕਮ ਸੇ ਕਮ ਬੰਦ ਕਰ ਦਿੱਤਾ ਜਾਵੇ